ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਸੁਪੁੱਤਰ ਨਹੀਂ ਸੀ ਪੈਦਾ ਹੁੰਦਾ, ਤੇ ਉਹਨਾਂ ਨੇ ਕੀ ਕੀਤਾ ਕਿ ਮੁਰਪਿਤ ਪੂਰਬ ਕੀਅਸ ਪਿਆਨਾ ਭਾਂਤ ਭਾਂਤ ਕੇ ਤੀਰਥ ਨਾਨਾ। ਉਹ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ, ਤੀਰਥਾਂ ਦੇ ਉੱਤੇ ਜਾ ਕੇ ਉਹਨਾਂ ਨੇ ਇਸ਼ਨਾਨ ਕੀਤਾ ਉੱਥੇ। ਕਾਹਦੇ ਵਾਸਤੇ? ਪੁੱਤਰ ਪ੍ਰਾਪਤੀ ਵਾਸਤੇ, ਪੁੱਤਰ ਪ੍ਰਾਪਤੀ ਵਾਸਤੇ। ਮੁਰਪਿਤ ਪੂਰਬ ਕੀਅਸ ਪਿਆਨਾ ਭਾਂਤ ਭਾਂਤ ਕੇ ਤੀਰਥ ਨਾਨਾ। ਅੱਗੇ ਕੀ ਕਹਿੰਦੇ ਨੇ? ਜਬ ਇਹ ਜਾਤ ਤ੍ਰਿਬੇਣੀ ਭਏ, ਕਹਿੰਦੇ ਜਦੋਂ ਮਾਤਾ ਗੁਜਰੀ ਜੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤ੍ਰਿਬੇਣੀ ਵਿਖੇ ਗਏ, ਜਬ ਇਹ ਜਾਤ ਤ੍ਰਿਬੇਣੀ ਭਏ, ਉੱਥੇ ਕੀ ਕੀਤਾ? ਪੁੰਨ ਦਾਨ ਦਿਨ ਕਰਤ ਬਿਤਾਏ, ਉੱਥੇ ਜਾ ਕੇ ਪੁੰਨ ਦਾਨ ਕੀਤੇ। ਹੁਣ ਕਿ ਮੇਰੇ ਮਾਤਾ ਪਿਤਾ ਨੇ ਆਹ ਕੁਝ ਕੀਤਾ ਤੇ ਤਾਂ ਮੇਰਾ ਪ੍ਰਕਾਸ਼ ਹੋਇਆ। ਪਿਤ ਪੂਰਬ ਕੀਅਸ ਪਿਆਨਾ ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਇਹ ਜਾਤ ਤ੍ਰਿਬੇਣੀ ਭਏ ਪੁੰਨ ਦਾਨ ਦਿਨ ਕਰਤ ਬਿਤਾਏ, ਫਿਰ ਤਾਂ ਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਭਵ ਲਿਓ। ਫਿਰ ਪਟਨਾ ਸ਼ਹਿਰ ਦੇ ਵਿੱਚ ਪ੍ਰਕਾਸ਼ ਹੋਇਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਹੀ ਹੈ ਭਾਜੀ ਆਵਾਜ਼?
ਵਾਹਿਗੁਰੂ ਜੀ ਕੀ ਫਤਿਹ ਜੀ। ਇਹੀ ਸ਼ਬਦ ਹੈ ਜੀ, ਪੌਣ ਪਾਣੀ ਅਗਨੀ ਬਿਸਰਾਓ, ਤਹੀਂ ਨਿਰੰਜਨ ਸਾਚੋ ਨਾਉ।
ਹਾਂਜੀ। ਹਾਂਜੀ, ਤਹੀ ਦੇ ਅਰਥ ਕੀ ਹੋਏ ਭਾਜੀ?
ਤਹੀਂ ਦਾ ਮਤਲਬ ਹੈ ਜੀ ਉਹ ਉਸ ਹਿਰਦੇ ਦੇ ਵਿੱਚ।
ਉਸ ਹਿਰਦੇ ਦੇ ਵਿੱਚ ਉੱਥੇ ਯਾਨੀ ਕਿ ਕਹਿ ਸਕਦੇ ਆਪਾਂ।
ਹਾਂਜੀ ਹਾਂਜੀ, ਉੱਥੇ ਕਹਿ ਲਓ ਪਰਮਾਤਮਾ ਦਾ ਨਾਮ ਸਦਾ ਹੈ।
ਉੱਥੇ ਉੱਥੇ ਕਹਿ ਸਕਦੇ ਹਾਂ। ਹਾਂਜੀ, ਤਹੀ ਦੇ ਅਰਥ ਆਪਾਂ ਉਸੇ ਲਵਾਂਗੇ ਨਾ। ਤੁਸੀਂ ਉੱਥੇ ਤਹੀ ਪ੍ਰਕਾਸ਼ ਹਮਾਰਾ ਪਿਓ, ਉੱਥੇ ਅਰਥ ਫਿਰ ਕੀਤੇ ਆ, ਫਿਰ ਉੱਥੇ ਫਿਰ ਕਰ ਇਸ ਕਰਕੇ ਸਾਡਾ ਪ੍ਰਕਾਸ਼ ਪਿਆ, ਤਹੀ ਪ੍ਰਕਾਸ਼ ਹਮਾਰਾ ਪਿਓ ਪਟਨਾ ਸ਼ਹਿਰ ਵਿਖੇ ਭਵ ਲਿਓ।
ਹਾਂਜੀ ਹਾਂਜੀ, ਉੱਥੇ
ਕਿ ਮੇਰੇ ਮਾਤਾ ਪਿਤਾ ਨੇ ਆਹ ਕੁਝ ਕੀਤਾ ਤੇ ਤਾਂ ਮੇਰਾ ਪ੍ਰਕਾਸ਼ ਹੋਇਆ।
ਉਹ ਕਿਸ ਆਧਾਰ ਤੇ ਵੀਰ ਜੀ ਤੁਸੀਂ ਕੀਤੇ, ਕਿਹੜੇ ਸ਼ਬਦਕੋਸ਼ ਦੇ ਆਧਾਰ ਤੇ ਕੀਤੇ ਤੁਸੀਂ, ਮੈਂ ਜਾਣ ਸਕਦਾ ਜੀ?
ਹਾਂਜੀ ਵੀਰ ਜੀ, ਪ੍ਰਕਰਨ ਦੀ ਗੱਲ ਹੁੰਦੀ ਹੈਗੀ ਹੈ ਇੱਥੇ, ਜਿਹੜਾ ਹੁਣ ਪ੍ਰਕਰਨ ਚੱਲ ਰਿਹਾ ਹੈਗਾ ਉਸ ਤਰੀਕੇ ਦਾ ਹੈਗਾ।
ਪ੍ਰਕਰਨ ਕਿੱਦਾਂ, ਮਤਲਬ ਉੱਥੇ ਤਹੀ ਦੇ ਅਰਥ ਬਦਲ ਜਾਣਗੇ?
ਨਹੀਂ, ਹਰ ਵਾਰ ਉਹ ਗੱਲ ਨਹੀਂ ਹੁੰਦੀ ਹੈਗੀ ਨਾ ਜੀ।
ਨਹੀਂ, ਵਿਸ਼ਾ ਤਾਂ ਦੇਖਣਾ, ਵਿਸ਼ਾ ਤਾਂ ਆਪਾਂ ਭਾਈ ਸ਼ਬਦਕੋਸ਼ ਤਾਂ ਉਹੀ ਰਹੂਗਾ ਨਾ, ਸ਼ਬਦਕੋਸ਼ ਥੋੜੀ ਵਿਸ਼ੇ ਨਾਲ ਚੇਂਜ ਹੋਊਗਾ। ਪੁੰਨ ਪਾਪ ਹੀ ਪ੍ਰਕਾਸ਼ ਹਮਾਰਾ ਪਿਓ ਪਟਨਾ ਸ਼ਹਿਰ ਵਿਖੇ ਭਵ ਲਿਓ, ਤਹੀ ਦੇ ਅਰਥ ਤੁਸੀਂ ਕਿਹਾ ਫਿਰ ਇਸ ਕਰਕੇ ਸਾਡਾ ਪ੍ਰਕਾਸ਼ ਪਿਆ, ਗੁਰੂ ਸਾਹਿਬ ਕਹਿ ਰਹੇ ਨੇ ਉੱਥੇ ਤਹੀ ਆ ਵੀ ਉੱਥੇ ਸਾਡਾ ਪ੍ਰਕਾਸ਼ ਪਿਆ। ਵਜ੍ਹਾ ਤਾਂ ਦੱਸੀ ਨਹੀਂ ਉਹਦੇ ਵਿੱਚ, ਤੁਸੀਂ ਵਜ੍ਹਾ ਜ਼ਾਹਰ ਕੀਤੀ ਉਹਦੇ ਵਿੱਚ।
ਕਿ ਮੇਰੇ ਮਾਤਾ ਪਿਤਾ ਨੇ ਆਹ ਕੁਝ ਕੀਤਾ ਤੇ ਤਾਂ ਮੇਰਾ ਪ੍ਰਕਾਸ਼ ਹੋਇਆ।
ਹੈਲੋ।
ਵੀਰ ਜੀ, ਤੁਸੀਂ ਉਹ ਆਪਣੇ ਉਹਨਾਂ ਦੇ ਅਰਥ ਵਿਚਾਰ ਕੇ ਦੇਖ ਸਕਦੇ ਹੋ, ਉਹਨਾਂ ਦੇ ਜਿਹੜੇ ਡਾਕਟਰ ਜੱਗੀ ਹੋਣਾ ਦੇ ਕੀਤੇ ਹੋਏ ਨੇ।
ਅੱਛਾ ਚਲੋ ਇਹ ਛੱਡੋ ਭਾਈ ਸਾਹਿਬ, ਇੱਕ ਬ੍ਰਹਮ ਗਿਆਨੀ ਬਾਰੇ ਤੁਸੀਂ ਕਿਹਾ ਸੀਗਾ, ਬ੍ਰਹਮ ਗਿਆਨੀ ਪਰਮੇਸ਼ਰ ਵਾਸਤੇ ਆਉਂਦਾ ਹੈ।
ਹਾਂਜੀ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਮਾਲਕ ਵਾਸਤੇ ਹੀ ਸ੍ਰਿਸ਼ਟੀ ਉਸ ਮਾਲਕ ਨੇ।
ਜੀ।
ਲਫ਼ਜ਼ ਹੈ ਬ੍ਰਹਮ ਗਿਆਨੀ ਤੇ ਸੰਤ ਜ਼ਿਆਦਾ ਸੁਖਮਨੀ ਸਾਹਿਬ ਦੇ ਵਿੱਚ ਵਰਤੇ ਗਏ ਨਾ, ਤੇ ਸੁਖਮਨੀ ਸਾਹਿਬ ਦੇ ਵਿੱਚ ਪਤਾ ਕੀ ਕਿਹਾ ਜਾਂਦਾ ਹੈ?
ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਬ੍ਰਹਮ ਗਿਆਨੀ ਕੌਣ ਹੈ ਜੀ? ਜਿਹਨੇ ਸਾਰੀ ਸ੍ਰਿਸ਼ਟੀ ਨੂੰ ਬਣਾਇਆ। ਗਿਆਨੀ ਕੌਣ ਹੈ? ਜਿਹੜਾ ਆਪ ਰੱਬ ਅਕਾਲ ਪੁਰਖ ਪਰਮਾਤਮਾ, ਉਹ ਹੈ ਜੀ ਬ੍ਰਹਮ ਗਿਆਨੀ। ਸੰਤ ਬ੍ਰਹਮ ਗਿਆਨੀ ਜਿਹੜੇ ਲਫ਼ਜ਼ ਆਏ ਨੇ ਨਾ, ਇਹ ਜਾਂ ਤੇ ਅਕਾਲ ਪੁਰਖ ਵਾਸਤੇ ਵਰਤੇ ਗਏ ਨੇ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਾਸਤੇ ਵਰਤੇ ਗਏ ਨੇ।
ਪਰ ਆਦਮੀ ਵਾਸਤੇ ਆ ਸਕਦਾ ਨਾ ਬ੍ਰਹਮ ਗਿਆਨੀ।
ਉਹ ਵੀਰ ਜੀ ਇੱਕ ਇਹ ਬ੍ਰਹਮ ਗਿਆਨੀ ਕਿਸੇ ਦੇ ਨਾਮ ਨਹੀਂ, ਇੱਕ ਅਵਸਥਾ ਦਾ ਨਾਮ ਹੈ। ਯਾਨੀ ਕਿ ਕਹਿ ਲਓ ਜਦੋਂ ਸੁਰਤ ਜਿਹੜੀ ਹੈ ਉਸ ਮਾਲਕ ਆਤਮਾ 'ਚ ਇੱਕਮਿਕ ਹੋ ਗਈ ਤਾਂ ਫਿਰ ਕੋਈ ਫਰਕ ਨਹੀਂ ਰਹਿ ਜਾਂਦਾ। ਗੱਲ ਤਾਂ ਸੁਰਤ ਦੀ ਹੈ
ਭਾਈ ਸਾਹਿਬ, ਬ੍ਰਹਮ ਗਿਆਨੀ ਮੈਂ ਇਹ ਕਹਿ ਰਿਹਾ ਵੀ ਬੰਦੇ ਵਾਸਤੇ ਆ ਸਕਦਾ ਕਿ ਨਹੀਂ ਆ ਸਕਦਾ। ਅਵਸਥਾ ਤਾਂ ਬੰਦੇ ਦੀ ਬਣੂਗੀ, ਪਰਮੇਸ਼ਰ ਦੀ ਤਾਂ ਬਣੂਗੀ ਨਹੀਂ।
ਨਾ। ਆਪ ਜੀ ਦੀ ਗੱਲ ਠੀਕ ਹੈ,
ਪਰ ਜਿਹਦੀ ਗੱਲ ਮੈਂ ਕਹਿ ਰਿਹਾ ਤੁਸੀਂ ਸ਼ਾਇਦ ਸਮਝ ਨਹੀਂ ਰਹੇ। ਮੈਂ ਇਹ ਕਹਿ ਰਿਹਾ ਵੀ ਜਿੱਦਾਂ ਹੁਣ ਗੁਰੂ ਸਾਹਿਬਾਨ ਆ, ਉਹਨਾਂ ਨੇ ਵੀ ਆਪਣੇ ਆਪ ਨੂੰ ਗੁਰੂ ਨਹੀਂ ਕਿਹਾ ਸੀਗਾ,
ਬਿਲਕੁਲ ਜੀ ਬਿਲਕੁਲ।
ਹਨਾ? ਹਾਂਜੀ, ਪਰ ਆਪਾਂ ਹੁਣ ਇਹ ਥੋੜੀ ਵੀ ਉਹਦੇ ਨਾਮ ਨਾਲ ਗੁਰੂ ਹਟਾ ਦੇਣਾ ਆ
ਨਹੀਂ, ਉਹਨਾਂ ਨੇ ਕਿਹਾ ਅਸੀਂ ਤੇ ਦੇਖੋ ਵੀਰ ਜੀ, ਅਸੀਂ ਤੇ ਉਹ ਸਤਿਕਾਰ ਕਰਦੇ ਹਾਂ ਉਹਨਾਂ ਦਾ ਤੇ ਅਸੀਂ ਉਹਨਾਂ ਨੂੰ ਗੁਰੂ ਕਹਿੰਦੇ।
ਵੀ ਉਹ ਗੁਰੂ ਨਹੀਂ ਸਨ।
ਉਹਨਾਂ ਨੇ ਤੇ ਇੱਕ ਸਿੱਧੀ ਸਿੱਧੀ ਗੱਲ ਸਾਡੇ ਸਾਹਮਣੇ ਰੱਖੀ ਹੈ ਵੀ ਸਰੀਰ ਗੁਰੂ ਨਹੀਂ, ਉਹਨਾਂ ਨੇ ਬਾਣੀ ਗੁਰੂ, ਗੁਰੂ ਹੈ ਬਾਣੀ ਦਾ ਸਿਧਾਂਤ ਦਿੱਤਾ ਸਾਨੂੰ, ਹੈ ਨਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਗੱਲ ਜਿਹੜੀ ਉਹ ਗੱਲ ਕਲੀਅਰ ਹੋ ਜਾਂਦੀ ਹੈ ਫਿਰ ਵੀ।
ਉੱਥੇ ਤਾਂ ਭਾਜੀ ਉਹ ਤਾਂ ਫਿਰ ਉਹ ਵੀ ਗੁਰਬਾਣੀ ਦੀ ਗੱਲ ਨਹੀਂ ਹੈ, ਉੱਥੇ ਬਾਣੀ ਦੀ ਗੱਲ ਹੈ ਨਾ। ਉੱਥੇ ਤਾਂ ਫਿਰ ਗੁਰਬਾਣੀ ਵੀ ਨਹੀਂ ਗੁਰੂ ਰਹਿ ਜਾਂਦੀ, ਬਾਣੀ ਗੁਰੂ ਰਹਿੰਦੀ ਉੱਥੇ ਇਕੱਲੀ ਬਾਣੀ ਗੁਰੂ ਰਹਿੰਦੀ ਹੈ ਜਿਹੜੀ ਹਿਰਦੇ ਚੋਂ ਪ੍ਰਗਟ ਹੁੰਦੀ ਆ, ਉਹ ਆਪਾਂ ਬਾਣੀ ਉਹਨੂੰ ਕਹਿ ਸਕਦੇ ਹਾਂ, ਗੁਰੂ ਕਹਿ ਸਕਦੇ ਹਾਂ, ਹਨਾ?
ਹਾਂਜੀ ਹਾਂਜੀ, ਬਾਣੀ ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਾਣੀ ਗੁਰੂ ਨੇ, ਸ਼ਬਦ ਗੁਰੂ ਨੇ
ਨਹੀਂ, ਬਾਣੀ ਤਾਂ ਹਿਰਦੇ 'ਚ ਪ੍ਰਗਟ ਹੁੰਦੀ ਹੈ।
ਜੀ। ਹਾਂਜੀ, ਮੈਂ ਆਪ ਜੀ
ਜਿਹੜੀ ਗੁਰਬਾਣੀ ਆਏ ਪਹਿਲਾਂ ਉਹ ਤੁਸੀਂ ਪੜ੍ਹੋਗੇ, ਫਿਰ ਆਪਣੇ ਬੁੱਧੀ ਨਾਲ ਉਹਨੂੰ ਰਿੜਕੂਗੇ, ਜੋ ਸ਼ਬਦ ਹੈ ਉਹਨੂੰ ਰਿੜਕੂਗੇ, ਫਿਰ ਉਹਦੇ ਬਾਅਦ 'ਚ ਉਹ ਹਿਰਦੇ 'ਚ ਵਸਾਉਂਗੇ ਨਾ। ਤੁਹਾਨੂੰ ਇਹ ਹੈ ਵੀ ਗਿਆਨ ਕਿੱਥੋਂ ਮਿਲਦਾ ਵੇ, ਤੱਤ ਕਿਹਦੇ ਵਿੱਚ ਆ ਨਾ?
ਗਿਆਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਤੋਂ ਮਿਲਣਾ, ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾ ਕਾ ਨਾਉ ਵਿਵੇਕੋ। ਠੀਕ ਹੈ ਨਾ ਜੀ, ਵਿਵੇਕ ਗੁਰੂ ਕਿਹਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ।
ਹਾਂ, ਵਿਵੇਕੋ ਕਿੱਥੋਂ ਉਹਨਾਂ ਗੁਰੂ, ਉਦੋਂ ਗੁਰੂ ਗ੍ਰੰਥ ਸਾਹਿਬ ਦੀ ਤਾਂ ਫਿਰ ਰਚਨਾ ਨਹੀਂ ਹੋਈ ਸੀਗੀ।
ਹਾਂਜੀ
ਜਦੋਂ ਕਬੀਰ ਸਾਹਿਬ ਲਿਖਣ ਡਏ ਉਦੋਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਵੀ ਨਹੀਂ ਹੋਈ ਸੀਗੀ, ਉਹਨਾਂ ਨੇ ਫਿਰ ਕਿੱਥੋਂ ਵਿਵੇਕ ਪਾਇਆ?
ਵੀਰ ਜੀ, ਗੱਲ ਤਾਂ ਸ਼ਬਦ ਗੁਰੂ ਦੀ ਹੈ ਨਾ। ਉਹਨਾਂ ਨੇ ਵੀ ਦੇਖੋ ਜਿਹੜੀ ਸ਼ਬਦ ਗੁਰੂ ਦੀ ਗੱਲ ਕੀਤੀ ਉਹਨਾਂ ਨੇ ਗੁਰੂ ਸਾਹਿਬ।
ਸ਼ਬਦ ਗੁਰੂ ਦਾ ਹਿਰਦੇ 'ਚੋਂ ਪ੍ਰਗਟ ਹੁੰਦਾ ਨਾ, ਸ਼ਬਦ ਗੁਰੂ ਦਾ ਹਿਰਦੇ 'ਚੋਂ ਪ੍ਰਗਟ ਹੁੰਦਾ, ਉਦੋਂ ਤਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੋਇਆ ਸੀਗਾ ਨਾ, ਹਨਾ? ਫਿਰ ਉਹ ਤਦ ਵੀ ਉਹਨਾਂ ਨੂੰ ਗਿਆਨ ਮਿਲ ਰਿਹਾ, ਵਿਵੇਕ ਮਿਲ ਰਿਹਾ ਉਹਨਾਂ ਨੂੰ।
ਵੀਰ ਜੀ ਮੈਂ ਉਹੀ ਗੱਲ ਤੇ ਕਰ ਰਿਹਾ ਵੀ ਉਹਨਾਂ ਨੇ ਜਦੋਂ ਮਾਲਕ ਦੇ ਨਾਲ ਉਹ ਇੱਕਮਿਕ ਹੋਏ ਨੇ, ਮਾਲਕ ਨੇ ਉਹਨਾਂ ਨੂੰ ਸੋਝੀ ਬਖਸ਼ੀ ਹੈ। ਮੈਂ ਜਿਹੜੀ ਬੇਨਤੀ ਆਪ ਜੀ ਨੂੰ ਕਰ ਰਿਹਾ ਨਾ, ਉਹ ਆਪ ਜੀ ਮੇਰੀ ਬੇਨਤੀ ਸਮਝ ਨਹੀਂ ਰਹੇ ਵੀਰ ਜੀ।
ਠੀਕ। ਨਹੀਂ ਵੀਰ ਜੀ, ਮੈਂ ਤੁਹਾਡੀ ਬੇਨਤੀ ਸਮਝ ਰਿਹਾ, ਪਰ ਹਨਾ ਮੈਂ ਤੁਹਾਨੂੰ ਸਿਰਫ ਇਹ ਕਹਿ ਰਿਹਾ ਵੀ ਤੁਸੀਂ ਹਨਾ ਪਲੀਜ਼ ਕੋਈ ਜਲਦਪੁਣੇ ਵਿੱਚ ਹਨਾ ਬਿਆਨ ਨਾ ਦਿਓ ਜਿਹਦੇ ਕਰਕੇ ਕੁਛ ਤੁਹਾਡਾ ਮੁੜ ਕੇ ਤੁਹਾਨੂੰ ਮੁੜ ਕੇ ਕਰਨਾ ਪਵੇ ਵੀ ਹੁਣ ਮੈਂ ਗੱਲ ਕਿੱਦਾਂ ਬਦਲਾਂ ਜਾਂ ਕੁਛ ਹੋਰ ਹੈ, ਹਨਾ?
ਦੇਖੋ ਮੈਂ ਆਪ ਜੀ ਨੂੰ ਕਹਿ ਰਿਹਾ ਵਾਂ ਵੀ ਅਸੀਂ ਜਿਹੜੀ ਤੁਸੀਂ ਹਿਰਦੇ ਤੋਂ ਪ੍ਰਗਟ ਵਾਲੀ ਗੱਲ ਕਰ ਰਹੇ ਹੋ ਨਾ ਵੀਰ ਜੀ,
ਤੁਸੀਂ ਉਹ ਤਹੀਂ ਪ੍ਰਕਾਸ਼ ਹਮਾਰਾ ਪਿਓ, ਉੱਥੇ ਤੁਸੀਂ ਫਿਰ ਉੱਥੇ ਅਰਥ ਤੁਸੀਂ ਇਹ ਕੀਤੇ ਆ ਵੀ ਇਸ ਲਈ ਉਹਨਾਂ ਨੇ ਪੁੰਨਦਾਨ ਕੀਤੇ, ਇਸ ਕਰਕੇ ਸਾਡਾ ਜਨਮ ਹੋਇਆ, ਇਸ ਕਰਕੇ ਤਾਂ ਉੱਥੇ ਲਿਖਿਆ ਨਹੀਂ ਹੋਇਆ।
ਨਹੀਂ ਵੀਰ ਜੀ ਮੈਂ ਗੱਲ ਬਦਲੀ, ਤੁਸੀਂ ਮੈਨੂੰ ਦੱਸੋ। ਮੈਂ ਇੱਕ